ਸਵਾਗਤ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਸੋਇਆਬੀਨ ਦੇ ਬਹੁਤ tasty pakode. ਇੱਕ ਪੈਨ ਲਵਾਂਗੇ, ਪੈਨ ਵਿੱਚ ਪਾਣੀ ਪਾਵਾਂਗੇ। ਲੋੜ ਮੁਤਾਬਕ ਤੁਸੀਂ ਪਾਣੀ ਪਾ ਸਕਦੇ ਹੋ। ਇੱਕ ਕਟੋਰੀ ਸੋਇਆਬੀਨ ਦੀ ਲਈ ਆ। ਇਹ ਪਾਣੀ ਵਿੱਚ ਪਾ ਕੇ ਆਪਾਂ ਇਹਨੂੰ ਬੋਇਲ ਕਰਾਂਗੇ। ਉੱਪਰੋਂ ਢੱਕ ਦੇਵਾਂਗੇ। 5 ਮਿੰਟ ਬਾਅਦ ਚੈੱਕ ਕੀਤਾ, ਤੁਸੀਂ ਦੇਖ ਸਕਦੇ ਹੋ ਸੋਇਆਬੀਨ ਆਪਣੀ ਬੋਇਲ ਹੋ ਰਹੀ ਆ।
ਇੱਕ ਵਾਰੀ ਆਪਾਂ ਹਿਲਾ ਕੇ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਸਾਰੀ ਸੋਇਆਬੀਨ ਜਿਹੜੀ ਆਪਣੀ ਬੋਇਲ ਹੋ ਚੁੱਕੀ ਆ। ਹੁਣ ਆਪਾਂ ਇਸ ਨੂੰ ਨੀਚੇ ਉਤਾਰ ਦੇਵਾਂਗੇ। ਹੁਣ ਆਪਾਂ ਇੱਕ ਛਾਣਨੀ ਲਵਾਂਗੇ ਤੇ ਸੋਇਆਬੀਨ ਦਾ ਪਾਣੀ ਸਾਰਾ ਬਾਹਰ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬੋਇਲ ਹੋਈ ਆ, ਐ ਸੌਫਟ ਹੋ ਗਈ ਆ। ਹੁਣ ਆਪਾਂ ਇਹਨੂੰ 5 ਮਿੰਟ ਵਾਸਤੇ ਠੰਡਾ ਹੋਣ ਦੇਵਾਂਗੇ। ਇੱਧਰ ਆਪਾਂ ਹੋਰ ਜੋ ਮਸਾਲੇ ਵਿੱਚ ਐਡ ਕਰਨੇ ਉਹ ਤਿਆਰ ਕਰਦੇ ਹਾਂ। ਉਹਨਾਂ ਵਾਸਤੇ ਆਪਾਂ ਲਿਆ ਹੈ ਸਮਾਨ। ਇੰਨੀ ਸਾਰੀ ਚੀਜ਼ਾਂ ਨੂੰ ਆਪਾਂ ਕੁੱਟ ਕੇ ਤਿਆਰ ਕਰਾਂਗੇ, ਪੇਸਟ ਬਣਾ ਲਵਾਂਗੇ ਇਹਨਾਂ ਦੀ। ਇੱਧਰ ਆਪਣੀਆਂ ਸੋਇਆਬੀਨ ਜਿਹੜੀ ਉਹ ਵੀ ਠੰਡੀ ਹੋ ਚੁੱਕੀ ਆ। ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਇਹਨਾਂ ਦਾ ਪਾਣੀ ਜਿਹੜਾ ਉਹ ਬਾਹਰ ਕੱਢ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰੀ ਸੋਇਆਬੀਨ ਨਿਚੋੜ ਲਵਾਂਗੇ। ਲਓ ਜੀ, ਸਾਰਾ ਪਾਣੀ ਆਪਣਾ ਜਿਹੜਾ ਸੋਇਆਬੀਨ ਦਾ ਨਿਚੋੜ ਲਿਆ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਤਿਆਰ ਕੀਤਾ ਆ ਲਸਣ, ਅਦਰਕ ਤੇ ਹਰੀ ਮਿਰਚ ਦਾ ਕੁੱਟ ਕੇ, ਉਹ ਆਪਾਂ ਐਡ ਕਰਾਂਗੇ। ਅੱਧਾ ਚਮਚ ਆਪਾਂ ਦੇਗੀ ਮਿਰਚ ਪਾਵਾਂਗੇ, ਅੱਧਾ ਚਮਚ ਆਪਾਂ ਹਲਦੀ ਪਾਵਾਂਗੇ, ਅੱਧਾ ਚਮਚ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਲੋੜ ਮੁਤਾਬਕ ਸਵਾਦ ਅਨੁਸਾਰ ਨਮਕ ਪਾਵਾਂਗੇ। 2 ਚਮਚ ਆਪਾਂ ਇਹਦੇ ਵਿੱਚ ਕੋਰਨ ਫਲੋਰ ਐਡ ਕਰਾਂਗੇ। ਤੁਸੀਂ ਚਾਹੋ ਤਾਂ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ। 4 ਚਮਚ ਇਹਦੇ ਵਿੱਚ ਹੁਣ ਆਪਾਂ ਮੈਦਾ ਐਡ ਕਰਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਆਪਾਂ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਵਾਂਗੇ, ਕਿਉਂਕਿ ਆਪਾਂ ਸੋਇਆਬੀਨ ਨੂੰ ਉਬਾਲਿਆ ਸੀ ਅਤੇ ਥੋੜ੍ਹਾ ਬਹੁਤ ਤਾਂ ਪਾਣੀ ਵਿੱਚ ਰਹਿ ਹੀ ਜਾਂਦਾ ਆ। ਅਤੇ ਇਸ ਤਰੀਕੇ ਨਾਲ ਇਹ ਆ ਚੰਗੀ ਮੈਰੀਨੇਟ ਹੋ ਜਾਂਦੀ ਆ ਅਤੇ ਫਿਰ ਟੇਸਟ ਵੀ ਬਹੁਤ ਵਧੀਆ ਆਉਂਦਾ ਆ। ਤੁਸੀਂ ਦੇਖ ਸਕਦੇ ਹੋ ਸੋਇਆਬੀਨ ਦੇ ਚਾਰੋਂ ਤਰਫ ਜਿਹੜਾ ਆ ਉਹ ਆਪਣਾ ਮਸਾਲਾ ਜਿਹੜਾ ਆ ਬਹੁਤ ਵਧੀਆ ਲੱਗ ਚੁੱਕਾ ਆ ਅਤੇ ਆਪਣਾ ਇਹ ਬਿਲਕੁਲ ਬਣ ਕੇ ਤਿਆਰ ਆ। ਇੱਧਰ ਆਪਾਂ ਤੇਲ ਵੀ ਜਿਹੜਾ ਉਹ ਗਰਮ ਹੋਣ ਵਾਸਤੇ ਰੱਖ ਦਿੱਤਾ ਆ। ਤੇਲ ਗਰਮ ਹੋ ਗਿਆ ਆ ਅਤੇ ਹੁਣ ਆਪਾਂ ਪਕੌੜੇ ਕੱਢਣੇ ਕਰਦੇ ਹਾਂ ਚਾਲੂ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਾਂ ਸਿੰਗਲ ਸਿੰਗਲ ਕਰਕੇ ਸੋਇਆਬੀਨ ਜਿਹੜੀ ਆ ਉਹ ਐਡ ਕਰਨੀ ਆ। ਤੁਸੀਂ ਦੇਖ ਸਕਦੇ ਹੋ ਸੋਇਆਬੀਨ ਫਰਾਈ ਹੋ ਰਹੀ ਆ ਅਤੇ ਇਹਦਾ ਕਲਰ ਵੀ ਜਿਹੜਾ ਆ ਉਹ ਵੀ ਚੇਂਜ ਹੋ ਗਿਆ ਆ। ਬਹੁਤ ਹੀ ਸੋਹਣਾ ਕਲਰ ਆ ਰਿਹਾ ਆ, ਜਿਵੇਂ ਕਿ ਪਕੌੜਿਆਂ ਦਾ ਕਲਰ ਹੁੰਦਾ ਉਸੇ ਤਰ੍ਹਾਂ ਦਾ ਕਲਰ ਜਿਹੜਾ ਆ ਉਹ ਆ ਰਿਹਾ ਸੋਇਆਬੀਨ ਦਾ ਵੀ, ਅਤੇ ਟੇਸਟ ਵੀ ਜਿਹੜਾ ਆ ਉਹ ਵੀ ਬਹੁਤ ਵਧੀਆ ਆਵੇਗਾ। ਸੋਇਆਬੀਨ ਦੇ ਪਕੌੜੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਜਿਹੜੇ ਲੋਕ ਚਿਕਨ ਖਾਂਦੇ ਆ ਉਹ ਇੱਕ ਵਾਰ ਸੋਇਆਬੀਨ ਦੇ ਪਕੌੜੇ ਬਣਾ ਕੇ ਜ਼ਰੂਰ ਖਾਣ, ਉਹ ਚਿਕਨ ਖਾਣਾ ਭੁੱਲ ਜਾਣਗੇ, ਕਿਉਂਕਿ ਇਹਨਾਂ ਦਾ ਟੇਸਟ ਵੀ ਬਹੁਤ ਜਿਹੜਾ ਵਧੀਆ ਆਉਂਦਾ ਆ। ਅਤੇ ਵੈਸੇ ਵੀ ਇਹ ਹਾਈ ਪ੍ਰੋਟੀਨ ਹੁੰਦੇ ਆ ਅਤੇ ਆਪਣੇ ਸਰੀਰ ਵਾਸਤੇ ਵੀ ਜਿਹੜਾ ਆ ਬਹੁਤ ਵਧੀਆ ਆ। ਲਓ ਜੀ, ਫਸਟ ਬੈਚ ਆਪਣਾ ਫਰਾਈ ਹੋ ਗਿਆ ਆ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ ਅਤੇ ਇਸੇ ਤਰੀਕੇ ਨਾਲ ਜਿਹੜੇ ਬਾਕੀ ਵੀ ਆਪਣੇ ਸੋਇਆਬੀਨ ਆ ਉਹ ਫਰਾਈ ਕਰਕੇ ਅਤੇ ਪਕੌੜੇ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਲਰ ਜਿਹੜਾ ਆ ਬਹੁਤ ਹੀ ਵਧੀਆ ਆਇਆ ਹੈ, ਟੇਸਟ ਤੇ ਉਹ ਤੋਂ ਵੀ ਬਹੁਤ ਜ਼ਿਆਦਾ ਅਲੱਗ ਹੋਵੇਗਾ। ਤੁਸੀਂ ਜ਼ਰੂਰ ਇਹਨਾਂ ਨੂੰ ਬਣਾ ਕੇ ਖਾਇਓ। ਲਓ ਜੀ, ਹੁਣ ਆਪਾਂ ਬਾਕੀ ਦੇ ਵੀ ਪਕੌੜੇ ਬਣਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਵੀ ਆਪਣਾ ਬੈਚ ਜਿਹੜਾ ਆ ਉਹ ਵੀ ਤਿਆਰ ਹੋ ਗਿਆ ਆ। ਕਲਰ ਜਿਹੜਾ ਆ ਪੂਰਾ ਬੁੱਲ ਬਰਾਊਨ ਹੋ ਗਿਆ ਆ।
ਹੁਣ ਆਪਾਂ ਗੈਸ ਜਿਹੜਾ ਹੈ ਉਹ ਬੰਦ ਕਰ ਦੇਵਾਂਗੇ ਤੇ ਇਹਨਾਂ ਨੂੰ ਜਿਹੜਾ ਹੈ ਉਹ ਬਾਹਰ ਕੱਢ ਲਵਾਂਗੇ। ਪਕੌੜੇ ਆਪਣੇ ਬਣ ਕੇ ਬਿਲਕੁਲ ਤਿਆਰ ਆ।
ਸੋਇਆਬੀਨ ਦੇ ਪਕੌੜੇ ਬਹੁਤ ਟੇਸਟੀ ਬਣ ਕੇ ਤਿਆਰ ਹੋਏ ਆ। ਤੁਸੀਂ ਇਹਨਾਂ ਨੂੰ ਗ੍ਰੀਨ ਸੌਸ, ਟਮਾਟੋ ਸੌਸ, ਕਿਸੇ ਵੀ ਸੌਸ ਨਾਲ ਖਾ ਸਕਦੇ ਹੋ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਤੁਸੀਂ ਇਹਨਾਂ ਨੂੰ ਮਾਰਨਿੰਗ ਜਾਂ ਈਵਨਿੰਗ ਦੀ ਚਾਹ ਨਾਲ ਬਣਾ ਕੇ ਇੰਜੋਏ ਕਰ ਸਕਦੇ ਹੋ। ਸੋਇਆਬੀਨ ਦੇ ਪਕੌੜੇ ਬਹੁਤ ਟੇਸਟੀ ਬਣ ਕੇ ਤਿਆਰ ਹੋਏ, ਇੱਕਦਮ ਪਨੀਰ ਦੇ ਪਕੌੜਿਆਂ ਵਾਂਗ ਬਣ ਕੇ ਤਿਆਰ ਹੋਏ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਪਕੌੜੇ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਰੈਸਪੀ ਦੇ ਨਾਲ।